ਆ ਪੁੱਤ ਨੇ ਮੇਰੇ, ਐ ਗੋਦੀ 'ਚ ਇੱਕ ਇੱਧਰ ਬੈਠਾ, ਇੱਕ ਇੱਧਰ ਬੈਠਾ ਹੈ, ਦੋ ਪੁੱਤ ਨੇ ਐ ਬੈੱਡ ਤੇ ਇਕੱਠੇ ਪਏ ਐ। ਆਉਣ ਵਾਲੇ 20-25 ਸਾਲਾਂ ਨੂੰ ਆਪੋ ਆਪਣੇ ਘਰੋਂ ਘਰਾਂ ਵਾਲੇ ਹੋਣਗੇ, ਉਹ ਆਪਣੇ ਟੱਬਰ 'ਚ, ਉਹ ਆਪਣੇ ਟੱਬਰ 'ਚ, ਅਸੀਂ ਬੇਬੇ ਬਾਪੂ ਦੋਨੇ ਅਸੀਂ ਇਕੱਲੇ ਹੀ ਰਹਿ ਜਾਣਾ ਹੈ। ਇਹ ਮਾਇਆ ਦੇ ਵਿੱਚ ਉਦਾਸੀ ਹੈ। ਆ ਐਡੀ ਰਸੋਈ ਹੈ, ਮੇਰੇ ਤੋਂ ਬਿਨਾ ਮੇਰੀ ਰਸੋਈ 'ਚ ਪੱਤਾ ਨਹੀਂ ਹਿੱਲਦਾ। ਕਿਹੜੀ ਦਾਲ ਬਣੂ, ਕਿਹੜੀ ਸਬਜ਼ੀ ਬਣੂ, ਸਾਰੇ ਕੁਛ ਦੀ ਮਾਲਕਣ ਮੈਂ ਆ। ਮੇਰੀ ਰਸੋਈ ਦੀ ਮਾਲਕਣ ਮੈਂ ਆ। ਘਰ 'ਚ ਕੀ ਬਣੂ ਇਹ ਮੈਂ ਡਿਸਾਈਡ ਕਰਦੀ ਆ। ਮਾਲਕਣ ਪਤਾ ਕੌਣ ਹੁੰਦੀ ਹੈ ਰਸੋਈ ਦੀ? ਜਿਹੜੀ ਡਿਸਾਈਡ ਕਰਦੀ ਹੈ। ਸੱਸ ਡਿਸਾਈਡ ਕਰਦੀ ਹੈ, ਅਜੇ ਸੱਸ ਕੋਲ ਮਾਲਕੀ ਹੈ ਕੀ ਬਣੂ। ਤੇ ਜੇ ਨੂੰਹ ਡਿਸਾਈਡ ਕਰਦੀ ਹੈ, ਫਿਰ ਨੂੰਹ ਕੋਲ ਮਾਲਕੀ ਹੈ। ਤੇ ਚੇਤਾ ਰੱਖਣਾ ਵੀ ਆਹ ਰਸੋਈਆਂ ਨੇ, ਇੱਕ ਨਾ ਇੱਕ ਦਿਨ ਅਗਲੀਆਂ ਬੇਗਾਨੀਆਂ ਆਉਣਗੀਆਂ, ਧੀਆਂ ਆਪਣੀਆਂ ਬਣ ਜਾਣਾ ਉਹਨਾਂ ਨੇ ਤੇ ਸਾਂਭ ਲੈਣੀਆਂ ਨੇ।